ਜਿੰਨੇ ਵੀ ਕਿਸਾਨ ਭਰਾ ਸਬਜ਼ੀ ਦਾ ਕੰਮ ਕਰਨਾ ਚਾਹੁੰਦੇ ਨੇ, ਭਾਵੇਂ ਕੋਈ ਮੂਲੀ ਲਾਉਣੀ ਚਾਹੁੰਦਾ ਅਗੇਤੀ, ਪਾਲਕ ਲਾਉਣਾ ਚਾਹੁੰਦਾ ਜਾਂ ਧਨੀਆ ਲਾਉਣਾ ਚਾਹੁੰਦਾ, ਬਾਈ ਹਰਵਿੰਦਰ ਸਿੰਘ, ਪਿੰਡ ਮਾੜੀ, ਡਿਸਟ੍ਰਿਕਟ ਬਠਿੰਡਾ ਤੇ ਮੌੜ ਮੰਡੀ ਦੇ ਨਜ਼ਦੀਕ। ਬਾਈ ਪਿਛਲੇ ਕਾਫੀ ਸਾਲਾਂ ਤੋਂ ਸਬਜ਼ੀ ਦੀ ਖੇਤੀ ਕਰਦਾ, ਤੋਰੀ ਜਾਲ ਦੇ ਉੱਪਰ ਲਾਉਂਦਾ ਤੇ ਕੱਦੂ ਵੀ ਜਾਲ ਦੇ ਉੱਪਰ ਲਾਉਂਦਾ। ਬਾਈ ਦੀ ਪੂਰੀ ਵੀਡੀਓ ਦੇਖ ਲਿਓ, ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਇੱਕ ਵੀਡੀਓ 'ਚ ਦੇ ਦੇ। ਵਾਰ ਸਬਜ਼ੀ ਅਗੇਤੀ ਪਛੇਤੀ ਲਾ ਲੈਂਦੇ ਆ, ਨਦੀਨਾਂ ਦੀ ਪ੍ਰੋਬਲਮ, ਹੋਰ ਕਾਫੀ ਪ੍ਰੋਬਲਮ ਆ ਜਾਂਦੀਆਂ ਨੇ। ਅੱਜ ਬਾਈ ਤੋਂ ਆਪਾਂ A to Z ਜਾਣਕਾਰੀ ਲਵਾਂਗੇ। ਬਾਈ ਦੇ ਖੇਤ ਵਿੱਚ ਕਾਫੀ ਤਰ੍ਹਾਂ ਦੀ ਜਿਹੜੀ ਸਬਜ਼ੀ ਲੱਗਦੀ ਹੈਗੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਕੀ ਆਪਣਾ?
ਨਾਮ ਹਰਵਿੰਦਰ ਸਿੰਘ।
ਪਿੰਡ ਜੀ?
ਪਿੰਡ ਮਾੜੀ ਹੈ ਜੀ ਆਪਣਾ, ਜ਼ਿਲ੍ਹਾ ਆਪਣਾ ਬਠਿੰਡਾ ਪੈਂਦਾ ਹੈ। ਸਤਿ ਸ੍ਰੀ ਅਕਾਲ ਸਾਰੇ ਫੇਸਬੁੱਕ ਵੀਰਾਂ ਨੂੰ, ਧੰਨਵਾਦ ਜਿਹੜੇ ਆਪਣੇ ਵੀਰ ਆਪਣੇ ਕੋਲੇ ਮਿਲਣ ਆਏ ਆ ਤੇ ਆਪਾਂ ਇਹਨਾਂ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਤਾਂ ਜੋ ਸਾਰੇ ਵੀਰਾਂ ਤੱਕ ਜਾਣਕਾਰੀ ਪਹੁੰਚ ਸਕੇ।
ਠੀਕ ਹੈ ਜੀ। ਤੇ ਬਾਈ ਸਬਜ਼ੀ ਲਾ ਲਓ ਲਾਉਂਦੇ ਨੂੰ ਕਿੰਨੇ ਕੁ ਸਾਲ ਹੋ ਗਏ ਆਪਾਂ ਨੂੰ?
ਆਪਾਂ ਨੂੰ 4 ਸਾਲ ਹੋ ਗਏ ਜੀ।
ਅੱਛਾ, ਕਿਹੜੀ ਕਿਹੜੀ ਸਬਜ਼ੀ ਲਾਉਂਦੇ ਆਪਾਂ?
ਪਹਿਲਾਂ ਕੱਦੂ ਤੋਰੀ ਤੇ ਜ਼ਿਆਦਾ ਕਰਿਆ ਜੀ, ਪਿਛਲੇ ਸਾਲ ਮੂਲੀ ਲਾਈ ਸੀ, ਥੋੜ੍ਹੀ ਲਾਈ ਸੀ।
ਅੱਛਾ
ਐਤਕੀ ਆਪਾਂ 5 ਕਨਾਲਾਂ ਮੂਲੀ ਲਾਈ ਹੈ ਤਕਰੀਬਨ ਜ਼ਿਆਦਾ, ਥੋੜ੍ਹੀ ਜਿਹੀ ਪਾਲਕ ਲਾਈ ਹੈ ਤੇ 2 ਵੱਟਾਂ ਸਰ੍ਹੋਂ ਦੀਆਂ ਲਾਈਆਂ ਜਾਂ ਗੰਢਿਆਂ ਦੀਆਂ ਪੀਤੀਆਂ ਲਾਈਆਂ ਆਪਾਂ ਅੱਧਾ ਕਨਾਲ।
ਅੱਛਾ, ਠੀਕ।
ਹਾਂ
ਜਿਵੇਂ ਬਾਈ ਲਓ ਹੁਣ ਮੰਨ ਲਾ ਮੂਲੀ ਦੀ ਕਿਸਮ ਬਾਰੇ ਗੱਲਬਾਤ ਕਰਦੇ ਆਪਾਂ, ਇਹ ਤਾਂ ਜ਼ਿਮੀਂਦਾਰ ਮੰਨ ਲਾ ਵੀ ਜਿਹੜੀ ਸ਼ੁਰੂ ਤੋਂ ਤਿਆਰੀ ਹੈ, ਸਹੀ ਲਾਉਣ ਦੀ ਟਾਈਮਿੰਗ ਕੀ ਹੈ ਤੇ ਬੀਜ ਦੀ ਮਾਤਰਾ ਸਹੀ ਹੈ, ਜਿਹੜੀ ਆਪਾਂ ਥੱਲੇ ਪਾਸੇ ਡੋਜ਼ ਪਾਉਣਾ ਜਿਹਦੇ ਨਾਲ ਆਪਣੀ ਪੈਦਾਵਾਰ ਚੰਗੀ ਆਉਣੀ ਹੈ, ਉਹ ਮੰਨ ਲਾ ਕੀ ਕੁਛ ਕਰਨਾ ਪੈਣਾ, ਖਾਦ ਕਿਹੜੀ ਪਾਉਣੀ ਪੈਣੀ ਤੇ ਰੇਹ ਸਪਰੇਆਂ ਦਾ ਕਿਸ ਤਰ੍ਹਾਂ ਸਿਸਟਮ ਰਹਿੰਦਾ ਇਹਦੇ ਉੱਪਰ?
ਹਾਂਜੀ ਹਾਂਜੀ। ਪਹਿਲਾਂ ਤਾਂ ਜੀ ਸਾਰਿਆਂ ਨੂੰ ਪਹਿਲਾਂ ਤਾਂ ਇਹਦੀ ਵਾਹ ਵਾਹੀ ਸਾਰਿਆਂ ਨੂੰ ਜ਼ਰੂਰੀ ਹੈ, ਜਿਹੜੀ ਪੂਰੀ ਜੱਚ ਕੇ ਹੋਣੀ ਚਾਹੀਦੀ ਹੈ। ਜਿੰਨਾ ਵੱਧ ਆਪਾਂ ਡੂੰਘਾ ਵਾਹ ਸਕਦੇ ਹਾਂ ਉਹਨਾਂ ਇਹਨੂੰ ਡੂੰਘਾ ਵਾਹੀਏ।
ਅੱਛਾ, ਠੀਕ ਹੈ।
ਜਿੰਨਾ ਵਾਹੀ ਤੋਂ ਬਾਅਦ ਸਫਾਈ ਕਰਕੇ ਇਹਦੀਆਂ ਵੱਟਾਂ ਪਾਉਣੀਆਂ, ਵੱਟਾਂ ਆਪਾਂ ਆਲੂ ਵਾਲੀ ਮਸ਼ੀਨਾਂ ਵੀ ਪਾ ਸਕਦੇ ਹਾਂ, ਵੈਸੇ ਹੀ ਪਾ ਸਕਦੇ ਹਾਂ।
ਅੱਛਾ ਅੱਛਾ ਜੀ।
ਦੂਜੀ ਗੱਲ ਇਹ 'ਚ ਰੇਹ ਜੀ ਆਪਣਾ ਪਾਉਣੀ ਹੈ ਸੁਪਰ, ਸਲਫਰ ਸਲਫਰ ਵੀ ਪਾਉਣਾ, ਮੰਨ ਲਓ ਪਲਾਈ ਦਿੰਦਾ ਜੀ।
ਅੱਛਾ ਜੀ। ਠੀਕ ਹੈ। ਠੀਕ ਹੈ।
ਪਟਾਸ ਪਾਉਣਾ ਅੱਧਾ ਗੱਟਾ ਕਿੱਲੇ ਦਾ, ਅਤੇ ਜਿੰਕ ਵਗੈਰਾ ਵੀ ਆਪਾਂ ਹਲਕੀ ਦੇ ਸਕਦੇ ਹਾਂ ਤਾਂ ਦੇ ਦਈਏ ਜੀ, ਕੋਈ ਦਿੱਕਤ ਨਹੀਂ।
ਓਕੇ। ਠੀਕ ਹੈ। ਠੀਕ ਹੈ।
ਅਤੇ ਹੋਰ ਵੀ ਆਪਾਂ DAP ਪਾਉਣੀ ਆ ਤਾਂ ਮੰਨ ਲਓ 20 ਕਿਲੋ ਪਹਿਲਾਂ ਪਾਉਣੀ ਆ, ਵੱਧ ਨਹੀਂ ਪਾਉਣੀ ਕਿੱਲੇ ਦੀ, ਕਿਉਂ ਆਪਾਂ ਸੁਪਰ ਪਾਤੀ ਇਹ 'ਚ।
ਅੱਛਾ ਜੀ। ਠੀਕ ਹੈ।
ਹਾਂਜੀ
ਇਹਦੀ ਜਿਹੜੇ ਮੰਨ ਲਾ ਤੁਸੀਂ ਬੀਜ ਦੱਬਦੇ ਹੋ, ਮੰਨ ਲਾ ਜਿਵੇਂ ਹੁਣ ਜ਼ਿਮੀਂਦਾਰ ਕਨਾਲਾਂ 'ਚ ਵਿੱਘਿਆਂ 'ਚ ਸਟਾਰਟ ਕਰਦੇ, ਇੱਕ ਕਨਾਲ ਦਾ ਮੰਨ ਲਓ ਕਿੰਨਾ ਕੁ ਬੀਜ ਪੈਂਦਾ?
ਹਾਂਜੀ ਹਾਂਜੀ।
250 ਗ੍ਰਾਮ ਦਾ ਪਾਊਚ ਹੈ, ਇਹ ਕਿੰਨੀ ਜਗ੍ਹਾ 'ਚ ਪਾ ਦਿੰਦੇ ਤੁਸੀਂ ਇਹ?
ਇੱਕ ਕਨਾਲ 'ਚ ਬਈ ਇੱਕ ਪੌਚਣਾ ਅੱਧੀ ਕਿਲੋ ਵੀ ਲੱਗਦਾ ਕਨਾਲ 'ਚ।
ਅੱਛਾ, ਤੇ ਮੰਨ ਲਾ ਜਦੋਂ ਬੀਜ ਲਾਤਾ ਫਿਰ ਪਾਣੀ ਦਾ ਸਿਸਟਮ ਕਿਸ ਤਰ੍ਹਾਂ ਰੱਖਣਾ ਪੈਂਦਾ ਇਹਦੇ ਵਿੱਚ?
ਹਾਂਜੀ। ਪਾਣੀ ਜੀ ਇਹਨੂੰ ਆਪਾਂ ਬੀਜ ਲਾਤਾ ਅੱਜ, ਜਿਵੇਂ ਆਪਾਂ ਕੱਲਾ ਕੱਲਾ ਕਰਕੇ ਬੀਜ ਦੱਬਦੇ ਹਾਂ, ਅਤੇ ਉਦੋਂ ਬਾਅਦ ਇਹਨੂੰ ਪਾਣੀ ਹੁਣ ਦੇਤਾ, 2 ਘੰਟਿਆਂ ਬਾਅਦ ਆਪਾਂ ਦੁਬਾਰੇ ਪਾਣੀ, ਇਹਨੂੰ ਪਹਿਲੀ ਵਾਰ ਨਹੀਂ ਤਾਂ ਤੱਕ ਵੱਟਾਂ ਭਰਨੀਆਂ, ਇਹਨੂੰ ਹਲਕਾ ਹਲਕਾ ਪਾਣੀ ਦਿੰਦੇ ਹਾਂ।
ਅੱਛਾ, ਠੀਕ ਹੈ। ਅੱਛਾ, ਠੀਕ ਹੈ।
ਦੁਬਾਰੇ ਜੇ ਗਿੱਲ ਨਹੀਂ ਚੜ੍ਹਦੀ ਤਾਂ ਦੁਬਾਰੇ ਆਪਾਂ 2 ਘੰਟਿਆਂ ਬਾਅਦ ਦੁਬਾਰੇ ਪਾਣੀ ਦੇਣਾ ਹੈ ਤਾਂ ਜੋ ਗਿੱਲ ਬੀਜ ਦੇ ਤੱਕ ਗਿੱਲ ਪਹੁੰਚੇ, ਪਾਣੀ ਨਾ ਪਹੁੰਚੇ।
ਠੀਕ ਹੈ।
ਹਾਂਜੀ
ਸਿੰਜੈਂਟਾ ਕੰਪਨੀ ਦੀ ਮੰਨ ਲਓ ਇਹ ਮੂਲੀ ਲਾਈ ਹੈ ਤੁਸੀਂ ਨੇ, ਤੇ ਕਿਸਮ ਦਾ ਨਾਮ ਦੱਸ ਦਿਓ।
ਹਾਂਜੀ ਹਾਂ। ਸਿੰਜੈਟਾ ਦੀ ਲਈ ਹੈ, ਸਿੰਜੈਟਾ ਕੰਪਨੀ ਲਿਓਰ ਵੈਟ ਲਾਈ ਹੈ ਜੀ ਆਪਾਂ, ਅਤੇ ਇਹ ਕੱਟ ਪੱਤੇ ਵਾਲੀ ਹੈ।
ਠੀਕ ਹੈ। ਅੱਛਾ
ਇਹਦੀ ਸਹੀ ਡੇਟ 15 ਅਗਸਤ ਤੋਂ ਸਟਾਰਟ ਹੁੰਦੀ ਹੈ ਜੀ। ਇਦੋਂ ਪਹਿਲਾਂ ਜਿਹੜੀਆਂ ਵੈਰਾਈਟੀਆਂ ਲੱਗਦੀਆਂ ਉਹ ਪਾਲਕ ਪੱਤੇ ਵਾਲੀਆਂ ਲੱਗਦੀਆਂ, ਉਹ ਕਿਸੇ ਵੀ ਕੰਪਨੀ ਦਾ ਆਪਾਂ ਲਾਉਂਦੇ ਹਾਂ, ਤਾਂ ਆਪਾਂ ਵੈਸੇ ਕੱਟ ਪੱਤੇ ਵਾਲੀ ਲਾਈ ਹੈ ਤਕਰੀਬਨ ਸਾਰੀ।
ਅੱਛਾ।
ਹਾਂਜੀ।
ਤੇ ਬਾਈ ਜਿਵੇਂ ਲਾ ਲਓ ਅੱਜ ਕਿੰਨੇ ਕੁ ਦਿਨ ਦੀ ਹੋ ਗਈ ਇਹ?
ਇਹ ਵੀਰੇ ਆਪਾਂ ਥੋੜ੍ਹੀ ਗੇਤੀ ਲਾਈ ਹੈ, ਆਪਾਂ 6 ਤਰੀਕ ਤੋਂ ਲਾਉਣੀ ਸਟਾਰਟ ਕਰਤੀ ਸੀ ਇਹ, ਅਤੇ ਆਪਾਂ 12, 13, 15 ਤਰੀਕ ਤੱਕ ਲਾਈ ਆਪਾਂ, ਭਾਗਾਂ 'ਚ ਲਾਈ ਹੈ, ਆਪਣੇ ਵੇਚਣ ਦੇ ਅਕੋਰਡਿੰਗ ਵੀ ਆਪਾਂ ਕਿਹੜੇ ਲੋਟ ਵੇਚ ਸਕਦੇ ਹਾਂ।
ਅੱਛਾ, ਠੀਕ ਹੈ। ਤੇ ਮੰਨ ਲਓ ਮਤਲਬ ਤਿਆਰ ਕਿੰਨੇ ਕੁ ਦਿਨ ਦੇ ਵਿੱਚ ਹੋ ਜਾਂਦੀ ਹੈ, ਜਿਵੇਂ ਮੰਨ ਲਓ ਤੁਸੀਂ ਕੰਪਨੀ ਨੇ ਤੁਹਾਨੂੰ ਦੱਸਿਆ ਹੋਊ?
ਇਹ ਤਕਰੀਬਨ ਜੀ 2 ਕੁ ਮਹੀਨਿਆਂ ਦਾ ਪ੍ਰੋਸੀਜਰ ਹੈ ਇਹਦਾ ਸਹੀ ਤਾਂ।
ਅੱਛਾ, ਠੀਕ ਹੈ,
ਕੋਈ 2-4 ਦਿਨ ਮੰਨ ਲਾ ਮੌਸਮ 'ਤੇ ਡਿਪੈਂਡ ਹੈ, ਜਾਂ ਮੰਨ ਲਾ ਆਪਣੇ ਲਵਾਈ ਦੇ ਪਾਣੀ ਧਾਣੀ ਦੇ ਜਾਂ ਆਪਣੀ ਰੇਹ ਕੂੜੇ ਦੇ ਸਿਰ 'ਤੇ ਜਿਹੜੀ ਆਪਾਂ ਸਾਂਭ ਸੰਭਾਲ ਕਰਦੇ ਹਾਂ, 2-4 ਦਿਨ ਵੱਧ ਵੀ ਲੈ ਸਕਦੀ ਹੈ ਅਤੇ 2-4 ਦਿਨ ਘੱਟ ਵੀ, ਅਤੇ ਤਕਰੀਬਨ 60-65 ਕੁ ਦਿਨਾਂ ਦੀ ਖੇਤੀ ਹੈ ਜੀ।
ਠੀਕ ਹੈ। ਕੋਈ ਇਹਦੇ ਉੱਪਰ ਮੰਨ ਲਾ ਜਿਵੇਂ ਵਾਲੀ ਜਾਂ ਤੇਲੇ ਵਾਲੀ ਜਾਂ ਸੁੰਡੀ ਵਾਲੀ, ਉਹ ਮੰਨ ਲਾ ਵੀ ਕੋਈ ਜ਼ਿਆਦਾ ਦਿੱਕਤ ਆਉਂਦੀ ਹੈ ਕਿ ਮੰਨ ਲਾ ਮੌਸਮ ਦੇ ਹਿਸਾਬ ਦਾ ਹੁੰਦਾ ਉਹ?
ਹਾਂਜੀ, ਜਿਵੇਂ ਜੀ ਇਹ ਗੇਤਾ ਲੱਗਿਆ, ਹੁਣ ਗੇਤਾ ਲੱਗਣ ਕਾਰਨ ਇਹ 'ਤੇ ਮੱਛਰ ਦੀ ਅਤੇ ਸੁੰਡੀ ਦੀ ਦਿੱਕਤ ਆਊਗੀ ਅਤੇ ਫੰਗਸ ਦੀ ਦਿੱਕਤ ਬਹੁਤ ਆਊ ਵੀਰੇ।
ਅੱਛਾ,
ਇਹਦੇ ਜੜ ਗਲਣੀ ਅਤੇ ਜਾਂ ਕੋਈ ਮੰਨ ਲਾ ਇਹਨੂੰ ਚਿੱਟੇ ਧੱਬੇ ਆਉਣੇ, ਉਹ ਚੀਜ਼ ਦੀ ਦਿੱਕਤ ਜ਼ਰੂਰ ਆਉਂਦੀ ਹੈ।
ਅੱਛਾ, ਠੀਕ ਹੈ,
ਫੰਗੀਸਾਈਡ ਇਹ 'ਤੇ ਜ਼ਰੂਰ ਕਰਨੇ ਪੈਂਦੇ ਆ। ਜਿਵੇਂ ਇਹਨਾਂ ਦੀਆਂ ਹੁਣ ਜੇ ਆਪਾਂ ਹਲਕੀਆਂ ਦੇਖੀਏ ਥੱਲੋਂ ਜੜ੍ਹਾਂ ਗਲਣ ਲੱਗ ਜਾਂਦੀਆਂ ਆਹ ਥਾਂ ਤੋਂ, ਤਾਂ ਉਹਦੇ ਵਾਸਤੇ ਵੈਸਟਰਨ ਕਾਰਬੋਡਾਈਜ਼ਮ ਆਉਂਦਾ ਜਿਹੜਾ 50%, ਉਹਦੀ ਡਰਿੰਚਿੰਗ ਕਰਨੀ ਬਹੁਤ ਜ਼ਰੂਰੀ ਹੈ ਤਾਂ ਜੋ ਗਲੇ ਨਾ।
ਠੀਕ ਹੈ, ਅੱਛਾ ਜੀ, ਠੀਕ ਹੈ,
ਅਤੇ ਇਹ 'ਤੇ ਪਾਣੀ ਦੀ ਬਹੁਤ ਗੌਰ ਰੱਖਣੀ ਪੈਂਦੀ ਹੈ। ਜੇ ਪਾਣੀ ਲੱਗਿਆ ਹੋਵੇ, ਪਾਣੀ ਖੜ੍ਹਾ ਹੋਵੇ 'ਚ ਅਤੇ ਉੱਧਰ ਧੁੱਪ ਲੱਗਦੀ ਹੈ ਤਾਂ ਥੱਲੇ ਜਦੋਂ ਇਹ ਮੂਲੀ ਬਣ ਗਈ 4-4 6-6 ਉਂਗਲਾਂ ਦੀ, ਤਾਂ ਗਲਣ ਛੇਤੀ ਲੱਗ ਜਾਂਦੀ ਹੈ, ਕਿਉਂ ਅੱਜ ਕੱਲ੍ਹ ਮੌਸਮ ਹਜੇ ਗਰਮ ਹੁੰਦਾ।
ਠੀਕ ਹੈ, ਓਕੇ, ਠੀਕ ਹੈ। ਤੇ ਹੋਰ ਬਾਈ ਮੰਨ ਲਓ ਪਾਲਕ ਵੀ ਲਾਇਆ ਹੈ, ਪਾਲਕ ਕਿਹੜਾ ਲਾਇਆ ਆਪਾਂ ਨੇ?
ਹਾਂਜੀ, ਹਾਂ, ਪਾਲਕ ਵੀ ਲੱਗਿਆ ਹੋਇਆ ਜੀ ਆਪਣੇ ਕੋਲੇ। ਪਾਲਕ ਲੱਗਿਆ ਜੀ ਆਪਣਾ ਹਰੀ ਸੀਡ ਦਾ ਹੈ।
ਠੀਕ ਹੈ।
ਹਾਂਜੀ, ਆਹ ਦਿਖਾ ਦਿਓ ਵੀਰੇ ਮਾੜਾ ਜਿਹਾ, ਆਪਾਂ ਪਾਲਕ ਇਹ ਲਾਇਆ ਜੀ।
ਕਿਸਾਨ ਨੇ ਹਰੀ ਟੈਗ ਸੀਡ ਦਾ ਲਾਇਆ ਪਾਲਕ।
ਹਾਂਜੀ
ਇਹ ਵੀਡੀਓ ਬਣਾਉਣ ਦਾ ਅੱਜ ਮਕਸਦ ਇਹੀ ਹੈ ਕਿਉਂਕਿ ਹੁਣ ਭਾਦੋ ਦਾ ਮਹੀਨਾ ਹੈਗਾ, ਕਿਸਾਨ ਭਰਾ ਬਾਈ ਆਪਦੇ ਘਰ ਖਾਣ ਜੋਗਰੀ ਸਬਜ਼ੀ ਲਾਉਣਗੇ ਜਾਂ ਕਿਸੇ ਨੇ ਵੱਡਾ ਏਰੀਆ ਲਾਉਣਾ ਉਹਨਾਂ ਨੇ ਲਾ ਵੀ ਲਈ ਹੈ।
ਹਾਂਜੀ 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 ਹਾਂਜੀ
ਸਬਜ਼ੀ ਦਾ ਕੰਮ ਹੀ ਇਸ ਤਰ੍ਹਾਂ ਦਾ ਹੈ, ਜੇ ਕਿਸਾਨ ਦੇ ਹੌਲੀ ਹੌਲੀ ਟ੍ਰੇਨਿੰਗ ਮੰਨ ਲਓ ਬਈ ਵੱਧ ਜਾਂਦੀ, ਜਿਵੇਂ ਤੁਸੀਂ ਨੇ ਇਸ ਵਾਰ ਮੂਲੀ ਪਾਲਕ ਥੋੜ੍ਹਾ ਥੋੜ੍ਹਾ ਲਾਇਆ ਨਾ, ਤੁਹਾਡਾ ਅਗਲੇ ਸਾਲ ਤਜਰਬਾ ਵੱਧਦਾ ਜਾਣਾ, ਤੁਸੀਂ ਹੌਲੀ ਹੌਲੀ ਵਧਾਉਂਦੇ ਜਾਣਾ।
ਹਾਂਜੀ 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 ਹਾਂਜੀ, ਵਧਾਉਂਦੇ ਜਾਣਾ ਆਪਾਂ ਕੰਮ ਨੂੰ।
ਤੇ ਕਿਸਾਨ ਕੀ ਕਰਦੇ ਆ ਬਈ, ਮੰਨ ਲਓ ਵੀ ਜਾਂ ਕੋਈ ਇੱਕੋ ਲੱਖ ਵਾਲਾ ਕਹਿੰਦਾ ਪਤਾ ਨਹੀਂ ਸਬਜ਼ੀ ਵਾਲੇ ਬਾਈ ਮਿਹਨਤ ਵੀ ਜ਼ਿਆਦਾ ਹੈ ਨਾ ਤੇ ਇਨਕਮ ਰੇਟ ਦੇ ਹਿਸਾਬ ਨਾਲ ਹੁੰਦੀ ਹੈ, ਪਤਾ ਨਹੀਂ ਹੁੰਦਾ ਸਬਜ਼ੀ ਕਰਨੀ ਕਿੰਨੀ ਸੌਖੀ, ਪਰ ਇਹਦੇ ਵਿੱਚ ਰਹਿਣਾ ਪੈਂਦਾ, ਇਹਨੂੰ ਜਵਾਕਾਂ ਵਾਂਗੂ ਪਾਲਣਾ ਪੈਂਦਾ।
ਹਾਂਜੀ, ਬਹੁਤ ਜ਼ਰੂਰੀ ਹੈ। ਇੱਕ ਗੱਲ ਜੀ ਇੱਥੇ ਹੋਰ ਨੋਟ ਕਰਦੇ ਹਾਂ ਆਪਾਂ, ਆਪਣੀਆਂ ਵੀਡੀਓ ਦੇਖ ਕੇ ਸਾਰੇ ਵੀਰ ਵੱਧ ਏਰੀਆ 'ਚ ਨਾ ਲਾਇਓ। ਜਿਹੜੇ ਵੀਰ ਪਹਿਲੀ ਵਾਰ ਲਾਉਂਦੇ ਆ ਉਹ ਆਪਦੀਆਂ ਕਨਾਲ ਕਨਾਲ ਡੂਢ ਡੂਢ ਕਨਾਲ ਤੋਂ ਸ਼ੁਰੂ ਕਰਨ, ਤਾਂ ਜੋ ਉਹਨਾਂ ਨੂੰ ਤਜਰਬਾ ਆਵੇ ਅਤੇ ਉਹਨਾਂ ਨੂੰ ਪਤਾ ਲੱਗ ਸਕੇ ਵੀ ਕਿੰਨੀ ਕੁ ਮਿਹਨਤ ਹੈ ਅਤੇ ਕਿੰਨੇ ਕੁ ਪੈਸੇ ਆਪਾਂ ਵੱਟ ਸਕਦੇ ਹਾਂ। ਵੀ ਲੋਕਾਂ ਦੀਆਂ ਵੀਡੀਓ ਦੇਖ ਕੇ ਜਾਂ ਸਾਡੇ ਵਰਗਿਆਂ ਦੀ ਵੀਡੀਓ ਦੇਖ ਕੇ ਵੀ ਅਸੀਂ 2 ਲੱਖ ਕਿੱਲੇ ਦਾ ਕਮਾ ਲਿਆ ਜਾਂ 4 ਲੱਖ ਕਿੱਲੇ ਦਾ ਕਮਾ ਲਿਆ, ਇਸ ਤਰ੍ਹਾਂ ਮੰਨ ਲਾ ਜ਼ਿਆਦਾ ਰਕਬਾ ਸਬਜ਼ੀ ਇਕੱਠਾ ਨਾ ਲਿਆਉਣਾ, ਤਾਂ ਵੀ ਤੁਹਾਨੂੰ ਮਾਰ ਪੈ ਜੇ ਜਾਂ ਕੱਖ ਹੀ ਦੱਬਣਾ ਤੁਹਾਡੀ ਸਬਜ਼ੀ ਨੂੰ, ਜਾਂ ਤੁਹਾਡੀ ਸਬਜ਼ੀ ਨੂੰ ਮੰਨ ਲਾ ਕੋਈ ਹੋਰ ਦਿੱਕਤ ਆ ਜੇ ਤੁਹਾਨੂੰ ਪਤਾ ਹੀ ਨਾ ਲੱਗੇ, ਉਦੋਂ ਨੂੰ ਤੁਹਾਡੀ ਸਬਜ਼ੀ ਖਰਾਬ ਹੋ ਜੇ, ਜਦੋਂ ਨੂੰ ਤੁਹਾਡੀ ਵੇਚਣ ਦੇ ਰਿਕਾਰਡ ਆਉਣੀ ਹੈ। ਤਾਂ ਆਪਣੀ ਇੱਕ ਰਿਕੁਐਸਟ ਹੈਗੀ ਹੈ, ਜਿਹੜੇ ਵੀਰ ਵੇਚਣਾ ਚਾਹੁੰਦੇ ਆ ਤਾਂ ਮੰਨ ਲਾ ਥੋੜ੍ਹੇ ਰਕਬੇ ਤੋਂ ਸਟਾਰਟ ਕਰਕੇ ਆਪਦੇ ਤਜਰਬੇ ਅਨੁਸਾਰ ਲਾਉਣ। ਇਹ ਆਪਣੀ ਰਿਕੁਐਸਟ ਹੈ ਸਾਰੇ ਸਬਜ਼ੀਆਂ ਵਾਲੇ ਵੀਰਾਂ ਨੂੰ।
ਠੀਕ ਹੈ। ਹਾਂ ਬਾਈ, ਵਿੱਚ ਜਿਵੇਂ ਲਾ ਲਓ ਮੰਨ ਲਾ ਜੇ ਚਲੋ ਮੈਂ ਅੱਜ ਮੰਨ ਲਓ ਵੀਡੀਓ ਪਾਉਣ ਆ ਗਿਆ ਹਨਾ, ਵੀਡੀਓ ਚਲਾਉਣ ਦੇ ਮੈਂ ਕਹਿੰਦਾ ਬਈ ਇਹ ਕਿਸਾਨ ਨੇ ਲੱਖਾਂ ਰੁਪਇਆ ਕਮਾ ਲਿਆ, ਇੱਕ ਪਾਸੇ ਝੋਨੇ ਵਾਲਾ 50-60 ਹਜ਼ਾਰ ਕਮਾਉਂਦਾ, ਮੈਂ 3 ਲੱਖ ਕਮਾ ਲਿਆ, 2 ਲੱਖ ਕਮਾ ਲਿਆ, ਉਹਦੇ ਲਾਲਚ ਆ ਕੇ ਬਈ ਮੰਨ ਲਓ ਕਿਸਾਨ ਆਪਦਾ ਜਿਹੜਾ ਨੁਕਸਾਨ ਕਰਾ ਲੈਂਦਾ।
ਹਾਂਜੀ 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 ਹਾਂਜੀ
ਸਬਜ਼ੀ ਦੇ ਏਰੀਆ ਵਧਾਉਣਾ ਥੋੜ੍ਹੇ ਥੋੜ੍ਹੇ ਏਰੀਏ ਦੇ ਵਿੱਚ।
ਹਾਂਜੀ
ਤੁਹਾਡੇ ਪਿੰਡਾਂ ਦੇ ਵਿੱਚ ਟ੍ਰੈਂਡ ਹੈਗਾ ਤੋਰੀ ਦਾ ਜ਼ਿਆਦਾ ਹਨਾ, ਇੱਥੇ ਮੰਨ ਲਾ ਜਿੱਦੇ ਤੋਰੀ ਲੱਗਦੀ ਹੈ ਇੱਥੇ ਜਾਲ ਦੇ ਉੱਪਰ ਹੀ ਲੱਗਦਾ, ਤੋਰੀ ਲਾ ਲਓ, ਕੱਦੂ ਲਾ ਲਓ।
ਹਾਂਜੀ, ਤੋਰੀ ਦਾ ਅਤੇ ਕੱਦੂ ਦਾ ਜ਼ਿਆਦਾ ਜੀ ਆਪਣੇ। ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਕਿਸਾਨ ਭਰਾਵੋ, ਅੱਜ ਕਿਸਾਨ ਦੇ ਖੇਤ ਦੇ ਵਿੱਚ ਆਇਆ। ਬਾਈ ਦਾ ਸੋਸ਼ਲ ਮੀਡੀਆ ਤੇ ਪੇਜ ਵੀ ਬਣਿਆ ਹੋਇਆ ਹੈਗਾ, ਇਹਦਾ ਲਿੰਕ ਮੈਂ ਦੇ ਦੇਣਾ ਨਾਲ ਦੀ ਨਾਲ ਤੁਹਾਨੂੰ, ਤੇ ਬਾਈ ਦਾ ਪੇਜ ਵੀ ਵੱਧ ਤੋਂ ਵੱਧ ਫੋਲੋ ਕਰੋ। ਬਾਈ ਸਬਜ਼ੀ ਦੇ ਪ੍ਰਤੀ ਨੌਲੇਜ ਰੱਖਦੇ, ਕਿਸੇ ਨੇ ਜਾਣਕਾਰੀ ਲੈਣੀ ਹੋ ਤਾਂ ਬਾਈ ਦੇ ਨਾਲ ਕਾਲ ਤੇ ਗੱਲ ਵੀ ਕਰ ਸਕਦਾ, ਤੇ ਜਿਹਨੇ ਵੀ ਜਾਣਕਾਰੀ ਲੈਣੀ ਬਾਈ ਤੋਂ ਲੈ ਸਕਦਾ। ਤੇ ਬਾਈ ਨੇ ਤੁਹਾਨੂੰ ਇੰਨੇ ਕਿਸਮਾਂ ਦਿਖਾਈਆਂ ਨੇ, ਪਾਲਕ ਵੀ ਲੱਗਿਆ ਤੇ ਮੂਲੀ ਵੀ ਲੱਗਿਆ, ਉਹ ਪਰਲੇ ਪਾਸੇ ਧਨੀਆ ਧੁਨੀਆ ਲਾਇਆ ਕਿ ਨਾ?
ਧਨੀਆ ਹੈਗੀ ਜੀ, ਦੋ ਵੱਟਾਂ ਲੱਗੀਆਂ ਹਜੇ, ਉੱਗਰਿਆ ਨਹੀਂ ਧਨੀਆ।
ਅੱਛਾ।
ਧਨੀਆ ਹਜੇ ਮੰਨ ਲਓ ਥੋੜਾ ਗੇਤਾ ਲੱਗਿਆ ਸੀ, ਉਹਦਾ ਟਰਾਇਲ ਕਰਿਆ ਜੀ, ਉਹ ਹਜੇ ਮੰਨ ਲਓ ਉਹਦੀ ਜਰਮੀਨੇਸ਼ਨ ਨਹੀਂ ਹੋਈ ਹਜੇ, ਤੇ ਉਹ ਹਜੇ ਉਵੇਂ ਹੈ, ਤੇ ਉਹਦੀਆਂ ਅੱਗੇ ਵੱਟਾਂ ਲਾਵਾਂਗੇ ਆਪਾਂ ਹਜੇ ਗਾਹਾਂ ਜਾ ਕੇ।
ਠੀਕ ਹੈ, ਠੀਕ ਹੈ, ਓਕੇ, ਠੀਕ ਹੈ, ਸ਼ੁਕਰੀਆ।